ਅਗਲੀ ਜਿਹੜੀ ਕਹਾਣੀ ਹੈ ਕਿ ਬੁੱਢਾ ਭਿਕਸ਼ੂ ਤੇ ਜਵਾਨ ਭਿਕਸ਼ੂ, ਬੋਧੀ ਕਥਾ ਹੈਗੀ ਇਹ। ਇਹ ਸੇਮ ਅਸੈਪਟੈਂਸ ਤੇ ਆਧਾਰਿਤ ਹੈਗੀ ਤੇ ਇਹ ਰਲਦੀ ਮਿਲਦੀ ਹੈ ਕਿ ਜਿਹੜੀ ਆਪਾਂ ਪਿੱਛੇ ਗੱਲ ਕੀਤੀ ਸੀਗੀ ਬਾਂਦਰ ਵਾਲੀ, ਵੀ ਤੇਰੇ ਧਿਆਨ ਕਰਦੇ ਕਰਦੇ ਦਿਮਾਗ 'ਚ ਬਾਂਦਰ ਨਹੀਂ ਆਉਣਾ ਚਾਹੀਦਾ। ਕਥਾ ਇਦਾਂ ਦੀ ਕਿ ਦੋ ਭਿਕਸ਼ੂ ਹੁੰਦੇ ਨੇਗੇ, ਇੱਕ ਬੁੱਢਾ ਹੁੰਦਾ ਤੇ ਇੱਕ ਜਵਾਨ ਹੁੰਦਾ। ਉਹ ਨਦੀ ਪਾਰ ਕਰਨੀ ਹੁੰਦੀ ਹੈ ਤੇ ਨਦੀ ਦੇ ਕਿਨਾਰੇ ਤੇ ਇੱਕ ਕੁੜੀ ਖੜੀ ਹੁੰਦੀ ਹੈਗੀ, ਉਹਨੇ ਵੀ ਨਦੀ ਪਾਰ ਕਰਨੀ ਹੁੰਦੀ ਹੈ। ਉਹ ਇਹਨਾਂ ਨੂੰ ਬੇਨਤੀ ਕਰਦੀ ਹੈ ਕਿ ਵੀ ਮੈਨੂੰ ਤੈਰਨਾ ਨਹੀਂ ਆਉਂਦਾ ਤੇ ਵੀ ਮੈਨੂੰ ਨਦੀ ਪਾਰ ਕਰਾ ਦਿਓ। ਤੇ ਉਹਨਾਂ ਦਾ ਜਿਹੜਾ ਮੱਠ ਹੁੰਦਾ ਗਾ, ਉਹਨਾਂ ਦੇ ਵਿੱਚ ਉਹਨੂੰ ਇਹ ਚੀਜ਼ ਸਿਖਾਈ ਹੁੰਦੀ ਹੈ ਕਿ ਤੁਸੀਂ ਔਰਤ ਨੂੰ ਛੂਹਣਾ ਨਹੀਂ ਹੈਗਾ। ਹੁਣ ਜਿਹੜਾ ਬੁੱਢਾ ਭਿਕਸ਼ੂ ਹੁੰਦਾ ਗਾ, ਉਹ ਕੀ ਕਰਦਾ ਗਾ, ਉਹ ਸੋਚਦਾ ਗਾ ਵੀ ਮੈਂ ਜੇ ਇਹਨੂੰ ਛੂਹੂੰਗਾ ਅਪਵਿੱਤਰ ਹੋ ਜਾਊਂਗਾ, ਐਂ ਹੋ ਜਾਊਗਾ, ਇਹ ਹੋ ਜਾਊਗਾ, ਠੀਕ ਹੈ। ਉਹਦੇ ਅੰਦਰੋਂ ਕਾਮ ਦੇ ਖਿਆਲ, ਸਾਰੀਆਂ ਨੈਗੇਟਿਵਿਟੀਜ਼ ਆਉਣ ਲੱਗ ਜਾਂਦੀਆਂ ਨੇਗੀਆਂ। ਉਹਨੂੰ ਨਾ ਕਰ ਦਿੰਦਾ ਤੇ ਕਾਹਲੀ ਕਾਹਲੀ ਉਹ ਆਪ ਨਦੀ ਪਾਰ ਕਰ ਜਾਂਦਾ ਹੈਗਾ। ਜਦੋਂ ਪਿੱਛੇ ਮੁੜ ਕੇ ਦੇਖਦਾ ਹੈਗਾ ਕਿ ਜਿਹੜਾ ਜਵਾਨ ਭਿਕਸ਼ੂ ਹੁੰਦਾ ਗਾ, ਉਹ ਉਸ ਕੁੜੀ ਨੂੰ ਮੋਢਿਆਂ ਤੇ ਬਿਠਾ ਕੇ ਨਦੀ ਪਾਰ ਕਰਾ ਰਿਹਾ ਹੁੰਦਾ ਗਾ। ਨਦੀ ਪਾਰ ਕਰਾ ਕੇ ਜਦੋਂ ਉਹ ਕੁੜੀ ਆਪਣੇ ਰਾਹ ਤੇ, ਉਹ ਆਪਣੇ ਰਾਹ ਤੇ, ਉਹ ਜਿਹੜਾ ਨੌਜਵਾਨ ਭਿਕਸ਼ੂ ਹੁੰਦਾ ਉਹ ਬੁੱਢੇ ਭਿਕਸ਼ੂ ਦੇ ਨਾਲ ਰਲ ਜਾਂਦਾ ਭੱਜ ਕੇ। ਹੁਣ ਬੁੱਢਾ ਭਿਕਸ਼ੂ ਨਾਰਾਜ਼ਗੀ ਹੁੰਦੀ ਆ ਉਹਦੇ ਮਨ ਦੇ ਵਿੱਚ, ਕੁਛ ਟਾਈਮ ਚੁੱਪ ਰਹਿੰਦਾ। ਜਦੋਂ ਉਹ ਮੱਠ ਦੀਆਂ ਜਾ ਕੇ ਪੌੜੀਆਂ ਚੜ੍ਹਨ ਲੱਗਦੇ ਨੇਗੇ ਆਪਣੇ ਆਸ਼ਰਮ ਦੀਆਂ, ਤਾਂ ਉੱਥੇ ਉਹ ਕਹਿੰਦੇ ਨੇ, ਕਹਿੰਦੇ ਕਿ ਵੀ ਮੈਨੂੰ ਜਾ ਕੇ ਗੁਰੂ ਸਾਹਿਬ ਨੂੰ ਦੱਸਣਾ ਪਊਗਾ ਵੀ ਜਿਹੜੀ ਚੀਜ਼ ਤੋਂ ਸਾਨੂੰ ਮਨਾਹੀ ਹੈ ਕਿ ਤੂੰ ਅੱਜ ਉਹ ਕਰਕੇ ਆਇਆ ਹੈਗਾ। ਨੌਜਵਾਨ ਭਿਕਸ਼ੂ ਉੱਥੇ ਹੱਸਦਾ ਹੈਗਾ, ਕਹਿੰਦਾ ਮਾਨਿਆਵਰ, ਤੁਸੀਂ ਬੜੀ ਅਜੀਬ ਗੱਲ ਕਰ ਰਹੇ ਹੋਗੇ, ਮੈਨੂੰ ਤਾਂ ਉਹ ਕੁੜੀ ਯਾਦ ਵੀ ਨਹੀਂ, ਮੈਂ ਕਹਿੰਦਾ ਉਹਨੂੰ ਕਿਨਾਰੇ ਤੇ ਛੱਡਿਆ ਸੀਗਾ ਤੇ ਤੁਸੀਂ ਹਲੇ ਤੱਕ ਆਪਣੇ ਮੋਢਿਆਂ ਤੇ ਚੱਕੀ ਫਿਰਦੇ ਹੋ। ਠੀਕ ਹੈ। ਤੇ ਇੱਥੇ ਮੈਨੂੰ ਆਹੀ ਗੱਲ ਬੜੀ ਸੋਹਣੀ ਲੱਗੀ ਇਹਦੇ ਵਿੱਚ ਕਿ ਅਸੀਂ ਬਹੁਤ ਛੋਟੀਆਂ ਛੋਟੀਆਂ ਗੱਲ ਭਾਵੇਂ ਜਿੱਡੀ ਵੱਡੀ ਮਰਜ਼ੀ ਹੋਵੇ ਤੇ ਅਸੀਂ ਆਪਣੇ ਮੋਢਿਆਂ ਤੇ ਬਿਠਾਈ ਰੱਖਦੇ ਹਾਂ। ਅਸੈਪਟੈਂਸ ਨਹੀਂ ਹੈਗੀ ਸਾਡੇ 'ਚ। ਸਾਡੇ 'ਚ ਮਤਲਬ ਕਿ ਕਹਿ ਲਓ ਅਸੈਪਟ ਨਹੀਂ ਕਰ ਪਾਉਂਦੇ ਹੈਗੇ। ਜੋ ਜਦ ਸੀ ਉਦੋਂ ਸੀ, ਜੋ ਗਿਆ ਉਹ ਸਮੇਂ ਦਾ ਕਹਿ ਲਓ ਵੀ ਇੱਕ ਸਮੇਂ ਦੀ ਨਜ਼ਾਕਤ ਸੀਗੀ, ਜੋ ਵਾਪਰ ਗਿਆ ਸੋ ਵਾਪਰ ਗਿਆ, ਤਾਂ ਉਹ ਉਸੇ ਸਮੇਂ ਨਾਲ ਖਤਮ ਹੋ ਗਿਆ। ਚੰਗਾ ਹੋਊਗਾ ਕਿ ਅਸੀਂ ਆਪਣੇ ਮੋਢਿਆਂ ਤੇ ਨਾ ਬਿਠਾ ਕੇ ਰੱਖੀਏ ਤੇ ਸਫ਼ਰ ਬਹੁਤ ਲੰਮਾ ਤੇ ਨਹੀਂ ਸਾਡੇ ਤੋਂ ਤੁਰਿਆ ਵੀ ਨਹੀਂ ਜਾਣਾ।